ਇਸ ਪੱਖ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਆ ਵੀ ਇੰਨੇ ਲੋਕ ਸਾਨੂੰ ਚਿਬੜੇ ਹੋਏ ਆਚਾਰ ਸ਼ੇਰੇ ਤੋਂ ਕੋਈ ਕਿਤਾਬ ਦੇ ਰੂਪ ਚ ਕੋਈ ਫਿਲਮ ਦੇ ਰੂਪ ਚ ਕੋਈ ਡਾਕੂਮੈਂਟਰੀ ਦੇ ਰੂਪ ਦੇ ਵਿੱਚ ਯਾਰ ਇੰਨੇ ਕਾਲੇ ਕਿਉਂ ਹੋ ਗਏ ਮੈਨੂੰ ਸਮਝ ਨਹੀਂ ਆਉਂਦੀ ਕੀ ਉਹਨਾਂ ਦੇ ਪਰਿਵਾਰ ਨਹੀਂ ਹੈ ਕੀ ਉਹਨਾਂ ਨੂੰ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਵੱਡਾ ਕੋਈ ਹਾਦਸਾ ਹੋ ਜੇ ਕੀ ਉਹ ਪਰਿਵਾਰ ਥੋੜਾ ਸਮਾਂ ਦੇਣ ਚ ਵੀ ਗੁਰੇ ਨਹੀਂ ਕਰੇ ਯਾਰ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਐਡੀ ਕੀ ਜਲਦੀ ਹੈ ਬਣਾ ਲੇ ਵਾਸੀਂ ਮਨਾ ਥੋੜਾ ਕਰਦੇ ਆ ਅਸੀਂ ਇਹੀ ਕਹਿੰਨੇ ਵੀ ਕੇਵਲ ਤੇ ਕੇਵਲ ਸਾਡੀਆਂ ਗਵਾਹੀਆਂ ਹੋ ਜਾਂਦੇ ਹੋ ਕੇਸ ਦਾ ਫੈਸਲਾ ਆ ਜਾਂਦੇ ਹੋ ਤੁਸੀਂ ਸਾਲ ਦੋਸਾ ਰੁਕ ਨਹੀਂ ਸਕਦੇ ਫਿਰ ਕਿਹੜਾ ਸਿੱਧੂ ਕਿਤੇ ਚਲਾ ਜਾਊਗਾ ਉਹਦੀ ਲੈਸ ਸੀ ਉਹਦਾ ਸਾਰਾ ਐਟੀਟਿਊਡ ਇੱਥੇ ਹੀ ਐ ਤੁਸੀਂ ਉਹਦੇ ਤੇ ਜੋ ਮਰਜ਼ੀ ਲਿਖੀ ਜਾਓ ਪਰੰਤੂ ਅਸੀਂ ਵੀ ਤੁਹਾਨੂੰ ਐਗਰੀ ਕਰਾਂਗੇ ਪਰੰਤੂ ਮੰਨ ਹੀ ਨਹੀਂ ਰਿਹਾ ਜੀ ਕੋਈ ਬੁੱਕ ਲਿਖਣ ਵਾਲਾ ਉਹ ਕਹਿੰਦਾ ਮੈਨੂੰ ਨਹੀਂ ਰੋਕ ਸਕਦੇ ਡਾਕੂਮੈਂਟਰੀ ਬਣਾਉਣ ਵਾਲਾ ਉਹ ਕਹਿੰਦਾ ਮੈਨੂੰ ਨਹੀਂ ਰੋਕ ਸਕਦੇ ਸਾਨੂੰ ਤਾਂ ਇਦਾਂ ਮਹਿਸੂਸ ਹੋ ਰਿਹਾ ਵੀ ਜਿਵੇਂ ਸਾਡਾ ਤਾਂ ਸਿੱਧੂ ਨਾਲ ਕੋਈ ਨਾਤਾ ਹੀ ਨਹੀਂ ਹੁੰਦਾ ਜਿੱਦਾਂ ਕੋਈ ਇਹਦੀ ਜ਼ਾਲਮ ਦੁਨੀਆ ਜਾ ਰਹੀ ਹੈ ਮੈਂ ਤਾਂ ਬੜਾ ਦੁੱਖ ਹੋ ਰਿਹਾ ਮੈਨੂੰ ਇਸ ਗੱਲ ਕਹਿੰਦੇ ਨੇ। ਔਰ ਇਸੇ ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ ਸੌਂਗ ਲਿਖਿਆ ਸੀ। ਜਿੱਦਾਂ ਮੈਂ ਤਾਂ ਅੱਜ ਦੁਖੀ ਹਾਂ ਨਾ ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ ਕਿਉਂਕਿ ਉਹਦੇ ਵੀ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਝ ਗੜਬੜ ਕਰਨ ਵਾਲੇ ਲੋਕ ਸ਼ਾਮਲ ਸੀ। ਕੌਣੇ ਕਿ ਗਾਣਾ ਲਿਖੇ ਜੂ ਉਸ ਸਮੇਂ ਮੈਂ ਉਹਨੂੰ ਵਿਰੋਧ ਕਰਕੇ ਨਹੀਂ ਕਿਹਾ ਕਰ ਵੀ ਨਹੀਂ ਹਾਰ ਲਈ ਨਹੀਂ ਕਰਨਾ ਪਰ ਕਿੰਨੇ ਕੰਨ ਲੜਾਂਗੇ ਛੜਨਾਂਗੇ ਪਰ ਤੂੰ ਹੁਣ ਖੁਦ ਮੈਂ ਕਰ ਰਿਹਾ ਉਸ ਗਾਣੇ ਦੀ ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ੁਬਾਨੀ ਸੁਣ ਲਓ ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ ਉਹ ਦੋਸਤ ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਵਧੀਆ ਸੋਹਣੇ ਢੰਗ ਨਾਲ ਸ਼ਾਇਰਾਂ ਦਾ ਅੰਦਾਜ਼ ਦੇ ਵਿੱਚ ਉਹ ਤੁਹਾਨੂੰ ਆਪਣੇ ਸੌਂਗ ਦੇ ਰਾਹੀਂ ਆਪਣੀ ਸਾਰੀ ਗੱਲ ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾ ਗਿਆ ਉਹ ਬੋਲਦਾ ਨਹੀਂ ਹੁੰਦਾ ਤਾਂ ਤੁਹਾਡੇ ਸਾਹਮਣੇ ਬੋਲੂਗਾ 11 ਜੂਨ ਨੂੰ ਸਿੱਧੂ ਦੇ ਚਾਨ ਵਾਲੇ ਤੇ ਸਿੱਧੂ ਦੇ ਚਲਦਾਰਾਂ ਜਿਹੜੇ ਮੇਰੇ ਪਹਿਲਾ ਸੋਮਵਾਰ ਤੇ ਇਹੀ ਹੋਊਗਾ ਤਾਂ ਮੈਂ ਬਸ ਮੇਰੇ ਮੰਦੀ ਪੜਾ ਸੋ ਪੇ ਪੁੱਤ ਦੀ ਜਵਾਨੀ ਹੈ ਪੁੱਤ ਦਾ ਲਿਖਿਆ ਹੋਇਆ ਪਰਪਰਤੋ ਜੇ ਉਹ ਚੀਜ਼ ਮੈਂ ਅੱਜ ਮਹਿਸੂਸ ਕੀਤੀ ਹੈ ਮੈਂ ਉਹ ਉਹ ਗਾਣੇ ਰਾਹੀਂ ਉਹ ਜਵਾਬ ਦੇਣਾ ਹੈ ਪੁੱਤ ਦੇ ਆਵਾਜ਼ ਪੁੱਤ ਦੀ ਲਿਖਤ ਬਾਰੇ ਕਿੰਨੇ ਕੀ ਪੀਚ ਗਾਣੇ ਆ ਰਹੇ ਆ ਦੇਖੋ ਕਿੰਨੇ ਬਿਛੇ ਜਾਣਗੇ ਗਾਣੇ ਤਿੰਨ ਗਾਣੇ ਨੇ ਉਸ ਪੀਚ ਦੇ ਵਿੱਚ ਤੇ ਬਹੁਤ ਸੋਹਣੇ ਗਾਣੇ ਨੇ ਇੱਕ ਥੋੜਾ ਉਹਦਾ ਵੱਖਰਾ ਰੂਪ ਜਾਈ ਪੇਸ਼ ਕੀਤਾ ਇੱਕ ਹੋਣਾ ਜਿਆ ਐ ਉਹਦੇ ਸੁਭਾ ਤੋਂ ਹਟਕੇ ਵੀ ਹੈ ਐ ਬਹੁਤ ਸੋਹਣੇ ਗਾਣੇ ਹੋਣਗੇ ਸਾਰੇ ਤੁਸੀਂ ਕਹਿਣਾ ਕਿ ਸਿੱਧੂ ਦੀ ਲੈਗੇਸੀ ਨੂੰ ਕੈਸ ਕਰਨ ਲੱਗੇ ਹੋਇਆ ਬਹੁਤ ਸਾਰੇ ਲੋਕ ਕੋਈ ਕਿਤਾਬ ਲਿਖਦਾ ਕੋਈ ਡਾਕੂਮੈਂਟਰੀ ਬਣਾਉਂਦਾ ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇੱਕ ਜਿਹਾ ਕਹਿਣਾ ਹੋਵੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੇ ਸੱਚਮੁੱਚ ਹੀ ਤੁਸੀਂ ਦੋਸਤੋਂ ਸਿੱਧੂ ਦੇ ਤਾਂ ਕਿਰਪਾ ਕਰਕੇ ਤੁਹਾਡੇ ਕੋਲੇ ਕੋਈ ਉਹੋ ਜਿਹਾ ਸੱਚ ਹੈ ਉਹ ਤੁਸੀਂ ਸੋਸ਼ਲ ਮੀਡੀਆ ਤੇ ਵਕ-ਵਕ ਕਰ ਆ ਰਹਿਆਂ ਕੋਲੇ ਵੇਚਣ ਦੇ ਨਾਲੋਂ ਸਾਡੀ ਸਿੱਟ ਦੇ ਕੋਲੇ ਆਓ ਸਾਡੀ ਕੋਰਟ ਦੇ ਵਿੱਚ ਆਓ ਤਦਾ ਅਸੀਂ ਤੁਹਾਡਾ ਪੱਖ ਸੁਣ ਕੇ ਸਾਡੇ ਵਕੀਲਾ ਨਾਲ مشورہ ਕਰਕੇ ਅਸੀਂ ਅੱਗੇ ਵਧੀਏ ਜਿਹੜੀ ਸੱਚੀ ਸ਼ਰਧਾਂਜਲੀ ਤੁਹਾਡੇ ਭਰਾ ਲਈ ਵੀ ਹੋਊ ਤੁਹਾਡੇ دوست ਲਈ ਵੀ ਹੋਊਗੀ ਜਿਹਦਾ ਬਿਲਕੁਲ ਇਹਨਾਂ ਬੇਰਹਿਮੀ ਦੇ ਨਾਲ ਕਤਲ ਹੋਇਆ ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਜੇ ਤੁਹਾਡੇ ਕੋਲ ਹੈ ਜੇ ਤੁਸੀਂ ਸਾਰੇ ਸਾਨੂੰ ਵੇਚਣ ਤੇ ਲੱਗੇ ਹੋ ਤਾਂ ਰੱਬ ਹੀ ਰੱਖਿਆ ਆਪਣਾ ਥੈਂਕ ਯੂ